ਹੰਝੂ। ਇਹ ਹੰਝੂ ਭੁੱਖ ਦੇ ਉਪਜਾਏ ਨਹੀਂ, ਨਾ ਹੀ ਇਹ ਬੇਬਸੀ, ਮੁਫਲਿਸੀ ਜਾਂ ਇਕੱਲਤਾ ਦੀ ਪੈਦਾਇਸ਼ ਨੇ। ਇਹ ਤਾਂ ਉਸ ਉਮੀਦ ਦੇ ਖੁੱਸਣ 'ਤੇ ਉਮੜ ਆਏ ਜੋ ਤੇਰੇ ਹੋਵਣ ਨਾਲ ਪਨਪੀ ਸੀ ਤੇ ਅੱਜ ਤੇਰੇ ਤੁਰ ਜਾਣ ਨਾਲ ਤਿੜਕ ਗਈ, ਤੇ ਅੱਜ ਤੇਰੇ ਤੁਰ ਜਾਣ ਨਾਲ ਤਿੜਕ ਗਈ। ਮਿਲਣ। ਧੁੰਦ ਦੀ ਪਰਦਾਦਾਰੀ ਦੇ ਪਿੱਛੇ, ਤਾਰਿਆਂ ਦੇ ਪਹਿਰੇ ਹੇਠ, ਤਰੇਲ ਧੋਤੇ ਘਾਹ ਦੇ ਵਿਛੌਣੇ ਉੱਤੇ, ਕੰਬਦੇ ਹੱਥਾਂ ਨਾਲ ਜਦ ਤੂੰ ਮੇਰੇ ਯੱਖ ਹੋਏ ਚਿਹਰੇ ਨੂੰ ਛੂਹਿਆ ਤੇ ਆਪਣੇ ਨਮੀਹੀਣ ਹੋਠਾਂ ਨੂੰ ਮੇਰੇ ਕੋਸੇ ਸਾਹਵਾਂ ਦੀ ਖਾਮੋਸ਼ ਭਾਸ਼ਾ ਦੇ ਅਰਥਾਂ ਤੋਂ ਜਾਣੂ ਕਰਵਾਇਆ, ਇੱਕ ਤਰੰਗ ਜਿਹੀ ਉਮੜੀ ਤੇ ਪਸਰ ਗਈ, ਇੱਕ ਤਰੰਗ ਜਿਹੀ ਉਮੜੀ ਤੇ ਪਸਰ ਗਈ ਆਪਣੇ ਦੋਹਾਂ ਦੇ ਵਜੂਦ ਅੰਦਰ। ਤੂੰ ਤਰੋ-ਤਾਜ਼ਾ ਹੋ ਗਈ ਤੇ ਮੈਂ ਨਿੱਘਾ-ਨਿੱਘਾ, ਤੂੰ ਤਰੋ-ਤਾਜ਼ਾ ਹੋ ਗਈ ਤੇ ਮੈਂ ਨਿੱਘਾ-ਨਿੱਘਾ। ਨਜ਼ਰਾਂ। ਕੋਈ ਦਾਅਵਾ ਨਹੀਂ, ਨਾ ਦਲੀਲ ਕੋਈ, ਕੋਈ ਦਾਅਵਾ ਨਹੀਂ, ਨਾ ਦਲੀਲ ਕੋਈ, ਕਰ ਸਕੇਂ ਤਾਂ ਯਕੀਨ ਕਰੀਂ, ਕਰ ਸਕੇਂ ਤਾਂ ਯਕੀਨ ਕਰੀਂ ਕਿ ਨਜ਼ਰਾਂ ਹਰ ਵਕਤ ਹਰ ਜਗ੍ਹਾ ਸਿਰਫ਼ ਤੈਨੂੰ ਹੀ ਤਲਾਸ਼ਦੀਆਂ, ਤੈਨੂੰ ਹੀ ਤਾਂਘਦੀਆਂ, ਸਿਰਫ਼ ਤੈਨੂੰ ਹੀ ਤਲਾਸ਼ਦੀਆਂ, ਤੈਨੂੰ ਹੀ ਤਾਂਘਦੀਆਂ।